Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤੁਖਾਰੀ ਛੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਵਿਚਾਰ ਸਰਲ ਵਿਚਾਰ ਦੇ ਨਾਲ ਸਾਂਝ ਪਾ ਕਰਕੇ ਆਪਣਾ ਇਹ ਆਇਆ ਹੋਇਆ ਮਨੁੱਖਾ ਜਨਮ ਸਫਲਾ ਕਰ ਰਹੇ ਹਾਂ। ਸਤਿਗੁਰੂ ਕਿਰਪਾ ਕਰ ਰਹੇ ਹਨ। ਤੁਖਾਰੀ ਰਾਗ ਦੇ ਅੰਦਰ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸ਼ੰਤ ਜੋ ਜਸ ਰੂਪ ਬਾਣੀ ਹੈ ਉਚਾਰਨ ਕਰਦੇ ਹਨ। ਸੋ ਇਹ ਤੁਖਾਰੀ ਰਾਗ ਦਾ ਸਮਾਪਤੀ ਵਾਲਾ ਇਹ ਸ਼ਬਦ ਹੈ। ਇੱਥੇ ਤੁਖਾਰੀ ਰਾਗ ਵੀ ਸਮਾਪਤ ਹੈ ਅੱਜ। ਸੋ ਤੁਖਾਰੀ ਰਾਗ ਦੇ ਅੰਦਰ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰ ਰਹੇ ਆ। ਆਓ ਸਤਿਗੁਰੂ ਜੀ ਮੰਗਲ ਕਰਦੇ ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਘੋਲ ਘੁਮਾਈ ਲਾਲਨਾ ਗੁਰ ਮਨ ਦੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਹੇ ਲਾਲਨਾ ਪਿਆਰੇ ਗੁਰੂ ਰਾਮਦਾਸ ਜੀ ਮਹਾਰਾਜ ਜੀ, ਵਾ ਪਿਆਰੇ ਪ੍ਰਭੂ, ਮੈਂ ਤੇਰੇ ਤੋਂ ਘੋਲ ਘੁਲਾਈ ਘੁਮਾਈ ਵਾਰਨੇ ਫੇਰਨੇ ਜਾਂਦਾ ਅਤੇ ਗੁਰਾਂ ਨੂੰ ਵਾ ਗੁਰੂ ਦੇ ਰਾਹੀਂ ਤੈਨੂੰ ਆਪਣਾ ਮਨ ਦੇਣਾ ਕਰਦਾ ਹਾਂ। ਸੁਣ ਸ਼ਬਦ ਤੁਮਾਰਾ, ਹੇ ਪਿਆਰੇ ਸਤਿਗੁਰੂ ਜੀ, ਤੁਮਾਰਾ ਤੋਂ ਭਾਵ ਤੁਹਾਡਾ ਸ਼ਬਦ ਉਪਦੇਸ਼ ਸੁਣ ਕਰਕੇ, ਵਾਹੇ ਪ੍ਰਭੂ ਤੇਰੀ ਪ੍ਰਾਪਤੀ ਵਾਲਾ ਗੁਰਾਂ ਦਾ ਸ਼ਬਦ ਸੁਣ ਕੇ ਮੇਰਾ ਮਨ ਤੇਰੇ ਪ੍ਰੇਮ ਵਿੱਚ ਭਿੱਜ ਗਿਆ ਹੈ। ਇਹੋ ਮਨ ਭੀਨਾ ਜਿਉ ਜਲ ਮੀਨਾ ਲਾਗਾ ਰੰਗ ਮੁਰਾਰਾ। ਮੇਰਾ ਇਹ ਮਨ ਤੇਰੇ ਪ੍ਰੇਮ ਵਿੱਚ ਇਸ ਤਰ੍ਹਾਂ ਭਿੱਜ ਗਿਆ ਜਿਵੇਂ ਜਲ ਪਾਣੀ ਵਿੱਚ ਮੀਨਾ ਮਛਲੀ ਭਿੱਜੀ ਰਹਿੰਦੀ। ਹੇ ਮੁਰਾਰਾ ਮੁਰ ਦੈਂਤ ਨੂੰ ਮਾਰਨ ਵਾਲੇ ਪ੍ਰਭੂ, ਮੈਨੂੰ ਤੇਰਾ ਅਤਿਅੰਤ ਰੰਗ ਪ੍ਰੇਮ ਲੱਗ ਰਿਹਾ ਹੈ। ਕੀਮਤ ਕਹੀ ਨ ਜਾਈ ਠਾਕੁਰ ਤੇਰਾ ਮਹਿਲ ਅਪਾਰਾ। ਹੇ ਠਾਕੁਰ ਸੁਆਮੀ ਪ੍ਰਭੂ, ਤੇਰੇ ਗੁਣਾਂ ਦੀ ਕੀਮਤ ਕਹੀ ਨਹੀਂ, ਆਖੀ ਨਹੀਂ ਜਾ ਸਕਦੀ। ਤੇਰਾ ਮਹਿਲ ਸਰੂਪ ਅਪਾਰਾ ਪਾਰਾਵਾਰ ਤੋਂ ਰਹਿਤ ਹੈ। ਵਾ ਤੇਰਾ ਸੰਗਤ ਸੱਤਾ ਤੁਰੀਆ ਪਦ ਰੂਪੀ ਮਹੱਲ ਪਾਰਾਵਾਰ ਤੋਂ ਰਹਿਤ ਹੈ। ਸਗਲ ਗੁਣਾਂ ਕੇ ਦਾਤੇ ਸੁਆਮੀ ਬਿਨਉ ਸੁਨੋ ਇਕ ਦੀਨਾ।
ਹੇ ਸਗਲ ਸਾਰੇ ਗੁਣਾਂ ਦੇ ਦਾਤੇ, ਦਾਤਾਂ ਦੇਣ ਵਾਲੇ ਸੁਆਮੀ ਮਾਲਕ ਪ੍ਰਭੂ, ਮੇਰੀ ਦੀਨਾ ਭਾਵ ਗਰੀਬ ਦੀ ਇੱਕ ਬਿਨੋ ਬੇਨਤੀ ਸੁਣਨਾ ਕਰੋ। ਦੇਹੁ ਦਰਸ ਨਾਨਕ ਬਲਹਾਰੀ, ਜੀਅੜਾ ਬਲ ਬਲ ਕੀਨਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਤੁਸੀਂ ਮੈਨੂੰ ਆਪਣਾ ਦਰਸ਼ਨ ਜਿਹੜਾ ਹੈ ਉਹ ਦੇਣਾ ਕਰੋ। ਮੈਂ ਤੁਹਾਡੇ ਤੋਂ ਮਨ ਤਨ ਕਰਕੇ ਬਲਿਹਾਰੀ ਕੁਰਬਾਨ ਜਾਂਦਾ ਹਾਂ ਅਤੇ ਆਪਣਾ ਜੀਅੜਾ ਹਿਰਦਾ ਵੀ ਬਲ ਬਲ ਬਲਹਾਰ ਕੁਰਬਾਨ ਕੀਤਾ ਹੈ। ਹੇ ਬਲ ਪ੍ਰਕਾਸ਼ ਸਰੂਪ ਪ੍ਰਭੂ, ਮੈਂ ਆਪਣਾ ਜੀਅੜਾ ਹਿਰਦਾ ਬਲ ਬਲਹਾਰ ਕੀਤਾ ਹੈ। ਇਹ ਤਨ ਮਨ ਤੇਰਾ ਸਭ ਗੁਣ ਤੇਰੇ। ਹੇ ਪ੍ਰਭੂ, ਇਹ ਮੇਰਾ ਇਹ ਤਨ ਸਰੀਰ ਤੇ ਮਨ ਤੇਰਾ ਹੀ ਦਿੱਤਾ ਹੋਇਆ ਅਤੇ ਸਾਰੇ ਗੁਣ ਵੀ ਤੇਰੇ ਹੀ ਬਖਸ਼ਿਸ਼ ਕੀਤੇ ਹੋਏ ਆ। ਖੰਨੀਐ ਵੰਜਾ ਦਰਸ਼ਨ ਤੇਰੇ। ਮੈਂ ਤੇਰੇ ਦਰਸ਼ਨ ਦੀਦਾਰਾਂ ਤੋਂ ਖੰਨੀਐ ਟੁਕੜੇ ਟੁਕੜੇ ਹੋ ਕੇ ਕੁਰਬਾਨ ਵੰਜਾ ਜਾਂਦਾ। ਦਰਸ਼ਨ ਤੇਰੇ ਸੁਣ ਪ੍ਰਭ ਮੇਰੇ, ਨਿਮਖ ਦ੍ਰਿਸ਼ਟ ਪੇਖ ਜੀਵਾ। ਹੇ ਮੇਰੇ ਪ੍ਰਭ ਭਾਵ ਪਰਮਾਤਮਾ, ਤੂੰ ਮੇਰੀ ਬੇਨਤੀ ਸਰਵਣ ਕਰ, ਸੁਣਨਾ ਕਰ। ਮੈਂ ਤੇਰੇ ਦਰਸ਼ਨਾਂ ਤੋਂ ਬਲਹਾਰ ਜਾਂਦਾ। ਤੂੰ ਇੱਕ ਨਿਮਖ ਅੱਖ ਦੇ ਝਮਕਣ ਜਿਤਨੇ ਸਮੇਂ ਲਈ ਕਿਰਪਾ ਦ੍ਰਿਸ਼ਟੀ ਨਾਲ ਵੇਖਣਾ ਕਰ, ਤਾਂ ਹੀ ਮੇਰਾ ਜੀਵਾਂ ਜਿਉਣਾ ਹੋਵੇਗਾ। ਅੰਮ੍ਰਿਤ ਨਾਮ ਸੁਨੀਜੈ ਤੇਰਾ, ਕਿਰਪਾ ਕਰਹਿ ਤਾ ਪੀਵਾ। ਹੇ ਪ੍ਰਭੂ, ਤੇਰਾ ਅੰਮ੍ਰਿਤ ਰੂਪ ਨਾਮ ਹੀ ਸੁਣੀਦਾ ਹੈ। ਜੇਕਰ ਤੂੰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰ ਦੇਵੇਂ, ਤਦੋਂ ਹੀ ਤੇਰਾ ਨਾਮ ਅੰਮ੍ਰਿਤ ਪੀਣਾ ਕਰ। ਆਸ ਪਿਆਸੀ ਪਿਰ ਕੈ ਤਾਈ, ਜਿਉ ਚਾਤ੍ਰਿਕ ਬੂੰਦੇਰੇ। ਹੇ ਪਿਰ ਪ੍ਰੀ ਪਰਮਾਤਮਾ, ਆਪ ਜੀ ਦੀ ਪ੍ਰਾਪਤੀ ਦੇ ਤਾਈਂ ਭਾਵ ਵਾਸਤੇ ਇਸ ਤਰ੍ਹਾਂ ਦਰਸ਼ਨਾਂ ਦੀ ਆਸਾ ਦੀ ਪਿਆਸੀ ਤਿਹਾਈ ਆ, ਜਿਵੇਂ ਚਾਤ੍ਰਿਕ ਬੰਬੀਹਾ ਸਵੰਤੀ ਬੂੰਦੇਰੇ ਬੂੰਦ ਦਾ ਪਿਆਸਾ ਹੁੰਦਾ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੁ ਦਰਸ ਪ੍ਰਭ ਮੇਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਤੇਰੇ ਤੋਂ ਆਪਣਾ ਜੀਅੜਾ ਹਿਰਦਾ ਜ਼ਿੰਦਗੀ ਬਲਿਹਾਰੀ ਕੁਰਬਾਨ ਕਰਦਾ ਹਾਂ। ਹੇ ਮੇਰੇ ਪ੍ਰਭੂ ਪਿਆਰੇ ਪ੍ਰਮਾਤਮਾ, ਮੈਨੂੰ ਤੂੰ ਆਪਣਾ ਦਰਸ਼ਨ ਦੇਣਾ ਕਰ। ਤੂੰ ਸਾਚਾ ਸਾਹਿਬ ਸਾਹੁ ਅਮਿੱਤਾ। ਹੇ ਪ੍ਰਭੂ, ਤੂੰ ਸੱਚਾ ਤ੍ਰੈਕਾਲ ਆਬਾਦ ਰੂਪ ਸਾਹਿਬ ਮਾਲਕ ਹੈ ਅਤੇ ਅਮਿੱਤਾ ਮਿਣਤੀ ਤੋਂ ਰਹਿਤ ਬੇਅੰਤ ਸਾਹੋ ਪਾਤਸ਼ਾਹ ਹੈ। ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿੱਤਾ। ਹੇ ਪ੍ਰਭੂ, ਤੂੰ ਮੇਰੇ ਤਨ ਦਾ ਪ੍ਰੀਤਮ ਪਿਆਰਾ ਹੈ, ਬਾਣੀ ਦਾ ਵੀ ਪਿਆਰਾ ਹੈ, ਪ੍ਰਾਨ ਸਵਾਸਾਂ ਤੇ ਚਿੱਤਾ ਮਨ ਦਾ ਵੀ ਹਿਤ ਹਿਤੂ ਪ੍ਰੇਮੀ ਹੈ। ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ, ਸਗਲ ਰੰਗ ਬਨ ਆਏ। ਹੇ ਪ੍ਰਭੂ, ਤੂੰ ਪ੍ਰਾਨ ਸਵਾਸ ਦੇਣ ਵਾਲਾ ਹੈ, ਸੁਖ ਦੇਣ ਵਾਲਾ ਹੈ, ਸਾਰੇ ਸੁੱਖਾਂ ਨੂੰ ਦਿੰਦਾ ਹੈ। ਗੁਰਮੁਖ ਜਨਾਂ ਨੇ ਗੁਰਾਂ ਦੁਆਰਾ ਤੇਰੇ ਸਰੂਪ ਨੂੰ ਜਾਣਨਾ ਕੀਤਾ ਹੈ। ਉਹਨਾਂ ਗੁਰਮੁਖਾਂ ਨੂੰ ਸਗਲ ਕਹੀਏ ਸਾਰੇ ਰੰਗ ਆਨੰਦ ਬਣ ਫੱਬ ਆਉਂਦੇ ਹਨ। ਸੋਈ ਕਰਮ ਕਮਾਵੈ ਪ੍ਰਾਣੀ ਜਿਹਾ ਤੂੰ ਫਰਮਾਏ। ਹੇ ਪ੍ਰਭੂ, ਜਿਹੋ ਜਿਹਾ ਤੂੰ ਹੁਕਮ ਫਰਮਾਏ ਫਰਮਾਉਣਾ ਕਰਦਾ, ਪ੍ਰਾਣਾਧਾਰੀ ਜੀਵ ਉਹੋ ਜਿਹੇ ਹੀ ਕਰਮਾਂ ਨੂੰ ਕਮਾਉਣਾ ਕਰਦੇ। ਜਾ ਕਉ ਕਿਰਪਾ ਕਰੀ ਜਗਦੀਸਰ ਤਿਨ ਸਾਧ ਸੰਗ ਮਨ ਜਿੱਤਾ। ਹੇ ਜਗਤ ਦੇ ਈਸ਼ਵਰ ਮਾਲਕ ਪ੍ਰਭੂ, ਆਪ ਜੀ ਨੇ ਜਿਸ ਮਨੁੱਖ ਉੱਤੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕੀਤੀ ਹੈ, ਉਸ ਨੇ ਸਾਧ ਸੰਗਤ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਦੁਆਰਾ ਆਪਣੇ ਮਨ ਨੂੰ ਜਿੱਤਣਾ ਕੀਤਾ ਹੈ। ਕਹੁ ਨਾਨਕ ਜੀਅੜਾ ਬਲਿਹਾਰੀ ਜੀਉ ਪਿੰਡ ਤਉ ਦਿੱਤਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਮੈਂ ਤੇਰੇ ਤੋਂ ਆਪਣੇ ਜੀਅੜਾ ਹਿਰਦੇ ਕਰਕੇ ਬਲਿਹਾਰੀ ਕੁਰਬਾਨ ਜਾਂਦਾ। ਮੈਨੂੰ ਜ਼ਿੰਦਗੀ ਤੇ ਪਿੰਡ ਸਰੀਰ ਤੂੰ ਹੀ ਦੇਣਾ ਕੀਤਾ ਹੈ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ। ਹੇ ਪ੍ਰਭੂ, ਸ਼ਾਂਤ ਚਿੱਤ ਮਹਾਤਮਾ ਜਨਾਂ ਦਾ ਸਦਕਾ ਤੂੰ ਮੈਨੂੰ ਨਿਰਗੁਣ ਗੁਣਹੀਨ ਨੂੰ ਆਪ ਦੀ ਸ਼ਰਨ ਵਿੱਚ ਰੱਖ ਲੈਣਾ ਕੀਤਾ ਹੈ। ਸਤਿਗੁਰ ਢਾਕ ਲਿਆ ਮੋਹ ਪਾਪੀ ਪੜਦਾ। ਮੋਹ ਤੋਂ ਭਾਵ ਮੇਰੇ ਪਾਪੀ ਗੁਨਾਹੀ ਦਾ ਔਗਣਾ ਰੂਪ ਪੜਦਾ ਸਤਿਗੁਰਾਂ ਨੇ ਵਾ ਸਤਿਗੁਰਾਂ ਦੁਆਰਾ ਤੂੰ ਢੱਕ ਲੈਣਾ ਕੀਤਾ ਹੈ। ਢਾਕਨ ਹਾਰੇ ਪ੍ਰਭੂ ਹਮਾਰੇ ਜੀਅ ਪ੍ਰਾਨ ਸੁਖ ਦਾਤੇ। ਹੇ ਹਮਾਰੇ ਤੋਂ ਭਾਵ ਮੇਰੇ ਪ੍ਰਭੂ ਪਰਮਾਤਮਾ, ਤੂੰ ਮੇਰੇ ਪਰਦੇ ਢਾਕਨ ਹਾਰੇ ਢੱਕਣ ਵਾਲਾ, ਜੀਅ ਭਾਵ ਹਿਰਦੇ ਪ੍ਰਾਨ ਸਵਾਸਾਂ ਤੇ ਸੁਖ ਦਾਤੇ ਸੁੱਖਾਂ ਦਾ ਦਾਤਾ ਹੈ, ਸੁੱਖਾਂ ਦੇ ਦੇਣ ਵਾਲਾ ਹੈ। ਅਬਿਨਾਸੀ ਅਬਗਤ ਸੁਆਮੀ ਪੂਰਨ ਪੁਰਖ ਵਿਧਾਤੇ। ਹੇ ਸੁਆਮੀ ਮਾਲਕ ਪ੍ਰਭੂ, ਅਸੀਂ ਤੁਸੀਂ ਅਬਿਨਾਸੀ ਨਾਸ਼ ਤੋਂ ਰਹਿਤ ਹੋ, ਅਬਗਤ ਹੁੰਦਾ ਵਿਅਕਤੀਗਤ ਤੋਂ ਵੀ ਰਹਿਤ ਹੋ, ਗਿਆਨ ਪ੍ਰਾਪਤ ਸਰੂਪ ਹੋ, ਸਭ ਥਾਵਾਂ ਵਿੱਚ ਪੂਰਨ ਲਬਾ ਲਬ ਵਿਆਪਕ ਹੋ, ਪੁਰਖ ਪੁਰਖਾਰਥ ਦੇਣ ਵਾਲੇ ਹੋ ਅਤੇ ਕਰਮਾਂ ਅਨੁਸਾਰ ਵਿਧਾਤੇ ਫਲ ਪ੍ਰਦਾਤੇ ਹੋ। ਉਸਤਤ ਕਹਿਨ ਨ ਜਾਏ ਤੁਮਾਰੀ ਕੌਣ ਕਹੈ ਤੂੰ ਕਦ ਕਾ। ਹੇ ਪ੍ਰਭੂ, ਤੁਮਾਰੀ ਤੋਂ ਭਾਵ ਤੇਰੀ ਉਸਤਤ ਵਡਿਆਈ ਆਖੀ ਨਹੀਂ ਜਾ ਸਕਦੀ।
ਕੌਣ ਕਿਹੜਾ ਕਹਿ ਸਕਦਾ, ਆਖ ਸਕਦਾ ਹੈ ਕਿ ਤੂੰ ਕਦੋਂ ਦਾ ਹੈ? ਭਾਵ ਤੇਰਾ ਆਦ ਅੰਤ ਕੋਈ ਨਹੀਂ ਜਾਣ ਸਕਦਾ। ਨਾਨਕ ਦਾਸ ਤਾ ਕੈ ਬਲਹਾਰੀ ਮਿਲੈ ਨਾਮ ਹਰ ਨਿਮਕਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਦਾਸ ਦਾਸਾ ਭਾਵ ਧਾਰ ਕੇ ਤਿਸ ਪ੍ਰਭੂ ਦੇ ਉੱਪਰੋਂ ਬਲਹਾਰੀ ਕੁਰਬਾਨ ਜਾਂਦੇ ਅਤੇ ਬੇਨਤੀ ਕਰਦੇ ਹਾਂ ਕਿ ਹੇ ਹਰੀ, ਸਾਨੂੰ ਇੱਕ ਨਿਮਕਾ ਨਿਮਖ ਮਾਤਰ ਆਪ ਜੀ ਦਾ ਨਾਮ ਮਿਲੈ, ਪ੍ਰਾਪਤ ਹੋਵੇ, ਤੇਰਾ ਨਾਮ ਵੀ ਤੇ ਨਿਮਕਾ ਨਿਮਰਤਾ ਵੀ ਮਿਲੇ, ਵਾ ਨਿਮਕਾ ਨਮਕ ਦੀ ਨਿਆਈ ਸਲੂਣਾ ਰਸਦਾਇਕ ਨਾਮ ਪ੍ਰਾਪਤ ਹੋਵੇ। ਭਾਵ ਜਿਵੇਂ ਰਸੋਈ ਵਿੱਚ ਹੋਰ ਅਨੇਕਾਂ ਪਦਾਰਥ ਪਏ ਹੋਣ, ਲੱਖਾਂ ਪਦਾਰਥ ਪਏ ਹੋਣ, ਪਰ ਲੂਣ ਦੇ ਨਾਲ ਹੀ ਸਬਜ਼ੀ ਸਵਾਦਿਸ਼ਟ ਬਣਦੀ, ਇਸੇ ਪ੍ਰਕਾਰ ਹੋਰ ਅਨੇਕਾਂ ਸਾਧਨ ਬਾਕੀ ਪਦਾਰਥਾਂ ਦੀ ਨਿਆਈ ਨਮਕ ਰੂਪੀ ਨਾਮ ਦੇ ਮਿਲਣ ਨਾਲ ਉਹ ਸਾਰੇ ਸਾਧਨ ਵੀ ਰਸਦਾਇਕ ਹੋ ਜਾਂਦੇ ਹਨ। ਸੋ ਸਾਧ ਸੰਗਤ ਜੀ, ਇੱਥੇ ਰਾਗ ਤੁਖਾਰੀ ਦੀ ਸਮਾਪਤੀ ਹੋਈ ਹੈ। ਬਾਕੀ ਦੀ ਵਿਚਾਰ ਆਪਾਂ ਕੱਲ੍ਹ ਵਾਲੀ ਵਿਚਾਰ ਵਿੱਚ ਆਪ ਜੀ ਨਾਲ ਸਤਿਗੁਰੂ ਜੀ ਨੂੰ ਪਾਇਆ, ਸਤਿਗੁਰੂ ਜੀ ਦੀ ਕਿਰਪਾ ਸਦਕਾ ਸਾਂਝ ਪਾਵਾਂਗੇ। Waheguru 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 Waheguru. ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਰਨਾਮੇ ਅਕਾਮੇ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਰਨਾਮੇ ਅਕਾਮੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬੇਭੂਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ।
Waheguru ji ਕਾ khalsa, waheguru ਜੀ ਕੀ ਫਤਿਹ।